ਹਾਂਜੀ ਸਾਂਪਲਾ ਜੀ, ਇੱਕ ਵਾਰ ਕੇਂਦਰ ਦੇ ਵਿੱਚ ਮੁੜ ਤੋਂ ਭਾਜਪਾ ਦੀ ਹੈਟ੍ਰਿਕ ਵੱਜੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਦੇਸ਼ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰ ਰਿਹਾ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਵੀ ਮਾਨਯੋਗ ਨਰਿੰਦਰ ਮੋਦੀ ਜੀ ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਉਪਲਬਧੀ ਹੈ। ਸੋ ਉਹਦੇ ਲਈ ਇੱਥੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ, ਉੱਥੇ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਪਰਮਾਤਮਾ ਹੁਣ ਹੋਰ ਤਾਕਤ ਦੇਵੇ ਤਾਂ ਕਿ ਜਿਹੜੇ ਬਾਕੀ ਅਧੂਰੇ ਕੰਮ ਆ ਉਹਨਾਂ ਨੂੰ ਨੇਪਰੇ ਚਾੜ੍ਹ ਸਕੀਏ ਔਰ ਦੇਸ਼ ਨੂੰ ਮਜ਼ਬੂਤੀ ਜਿੱਥੇ ਲਗਾਏ ਉੱਥੇ ਹੋਰ ਮਜ਼ਬੂਤੀ 'ਚ ਲੈ ਕੇ ਜਾਣ। ਔਰ ਜਿਸ ਤਰੀਕੇ ਨਾਲ ਪਹਿਲਾਂ ਉਹ ਗਰੀਬਾਂ ਦੇ ਲਈ ਕੰਮ ਕਰ ਰਹੇ ਨੇ, ਜ਼ਰੂਰਤਮੰਦ ਵਿਅਕਤੀਆਂ ਦੇ ਲਈ, ਚਾਹੇ ਉਹ ਮਕਾਨ ਦੀ ਗੱਲ ਕਰੀਏ, ਚਾਹੇ ਬਿਜਲੀ ਦੇ ਕਨੈਕਸ਼ਨ, ਗੈਸ ਕਨੈਕਸ਼ਨ, ਲਾਈਟਾਂ ਦੇ ਜਿਹੜੇ ਉਹਨਾਂ ਦੇ ਉਜਵਲਾ ਦੀ ਸੀ, ਉਜਾਲਾ ਦੀ ਸੀ, ਜਾਂ ਹੋਰ ਜਿੰਨੀਆਂ ਵੀ ਸਕੀਮਾਂ ਸੀ, ਚਾਹੇ ਉਹ ਆਯੁਸ਼ਮਾਨ ਭਾਰਤ ਦੀ ਸੀ, ਉਹਨਾਂ ਨੂੰ ਹੋਰ ਅੱਗੇ ਇਸ ਕੰਮ ਨੂੰ ਅੱਗੇ ਵਧਾਉਂਦੇ ਹੋਏ ਦੇਸ਼ ਦੀ ਸੇਵਾ ਕਰਨ ਔਰ ਦੇਸ਼ ਜਿੱਥੇ ਪੂਰੀ ਦੁਨੀਆ ਦੇ ਵਿੱਚ ਆਪਣੀ ਇੱਕ ਪਹਿਚਾਣ, ਵਿਲੱਖਣ ਪਹਿਚਾਣ ਬਣਾਈ ਹੈ, ਉਸ ਨੂੰ ਹੋਰ ਜਿਹੜੀ ਤਾਕਤ ਮਿਲੇ, ਉਹਦੇ ਲਈ ਮੈਂ ਅਰਦਾਸ ਬੇਨਤੀ ਕਰਦਾ।
सांपला जी, भाजपा का नारा था कि इस बार 400 पार, लेकिन भाजपा भाजपा 250 पार पार भी नहीं हुई। क्या मानते हो, कहाँ से कमी रह गई कि 250 पार भी नहीं हुई भाजपा?
ਦੇਖੀਏ, ਇਹ ਤਾਂ ਕੁਛ ਨਾ ਕੁਛ ਕਮੀਆਂ ਰਹਿ ਗਈਆਂ ਹੋਣਗੀਆਂ ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜੋ ਲੋਕਾਂ ਦਾ ਫਤਵਾ ਆ, ਜੋ ਜਨਤਾ ਦਾ ਆਦੇਸ਼ ਹੁੰਦਾ ਹੈ, ਉਹਨਾਂ ਦਾ ਉਹਨੂੰ ਸਵੀਕਾਰ ਕਰਨਾ ਚਾਹੀਦਾ ਔਰ ਜੋ ਜਿਹੜਾ ਉਹਨਾਂ ਫਤਵੇ ਨੂੰ ਅਸੀਂ ਸਵੀਕਾਰ ਕਰਦੇ ਹਾਂ ਔਰ ਜਿੱਥੇ ਜਿੱਥੇ ਕਮੀਆਂ ਰਹੀਆਂ, ਉਹ ਸਾਰੀਆਂ ਕਮੀਆਂ ਦੇ ਉੱਤੇ ਦੁਬਾਰਾ ਚਿੰਤਨ ਕਰਨ ਦੀ ਲੋੜ ਰਹਿੰਦੀ ਹੈ ਔਰ ਹਾਈ ਕਮਾਂਡ ਇਸ ਉੱਤੇ ਸਾਡਾ ਜਿਹੜਾ ਵਿਸ਼ੇਸ਼ ਧਿਆਨ ਵੀ ਹਮੇਸ਼ਾ ਤੋਂ ਦਿੰਦਾ ਰਿਹਾ ਔਰ ਉਹ 'ਤੇ ਦੇਵੇਗਾ।
पंजाब में सिर्फ भाजपा पहली बार ऐसी हुई कि कोई खाता नहीं खोल पाई लोकसभा चुनाव 25 साल के इतिहास में। क्या मानते हैं सर कि कहाँ कमी रह गई कि पंजाब में खास करके एक भी सीट नहीं आई, चौथे तीसरे नंबर पे पार्टी को रहना ਪਿਆ?
ਦੇਖੋ, ਮੈਂ ਪਹਿਲਾਂ ਕਿਹਾ ਨਾ ਕਿ ਜਿਸ ਤਰੀਕੇ ਨਾਲ ਵੀ ਜਿਹੜੀ ਕੇਂਦਰ ਸਾਡਾ ਹਾਈ ਕਮਾਂਡ ਆ, ਉਹ ਇਹਦੇ 'ਤੇ ਚਿੰਤਨ ਜਿਹੜੀ ਬੈਠਕ ਜ਼ਰੂਰ ਕਰੇਗਾ, ਉਹਦੇ 'ਤੇ ਜ਼ਰੂਰ ਇਹ 'ਤੇ ਵਿਚਾਰ ਕਰੇਗਾ ਔਰ ਜਿਹੜੀਆਂ ਕਮੀਆਂ ਰਹਿ ਗਈਆਂ ਉਹਦੇ 'ਤੇ ਉਹਦਾ ਸੁਧਾਰ ਵੀ ਕਰਨਗੇ। ਇਹ ਦੁੱਖ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਇੱਕ ਵੀ ਸੀਟ ਨਾ ਆਉਣਾ, ਇਹ ਸਾਡੇ ਲਈ ਦੁੱਖ ਦੀ ਗੱਲ ਹੈ। ਦੇਸ਼ ਜਾਣੀ ਕੋਈ ਉਹ ਨਹੀਂ, ਪਰ ਕਿਹੜੀਆਂ ਕਮੀਆਂ ਰਹਿ ਗਈਆਂ ਉਹਦੇ 'ਤੇ ਮੁੜ ਕੇ ਵਿਚਾਰ ਕਰਾਂਗੇ ਔਰ ਜਿਹੜੀਆਂ ਕਮੀਆਂ ਰਹਿ ਗਈਆਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸਾਂਪਲਾ ਜੀ, ਹੁਸ਼ਿਆਰਪੁਰ ਦੀ ਗੱਲ ਕਰੀਏ, 2014 ਤੋਂ ਲੈ ਕੇ 2024 ਤੱਕ ਹੁਸ਼ਿਆਰਪੁਰ ਭਾਜਪਾ ਦਾ ਗੜ੍ਹ ਰਿਹਾ। ਤੁਸੀਂ ਵੀ ਵਧੀਆ ਜਿੱਤ ਹਾਸਲ ਕੀਤੀ ਸੀ, ਸੋਮ ਪ੍ਰਕਾਸ਼ ਨੇ ਵੀ ਵਧੀਆ ਜਿੱਤ ਹਾਸਲ ਕੀਤੀ ਸੀ। ਇਸ ਵਾਰ ਜਿਹੜੀ 2 ਲੱਖ ਵੋਟ ਵੀ ਪੂਰੇ ਹਿੱਸੇ ਨਹੀਂ, 1,99,000 ਸਮਥਿੰਗ ਰਹਿ ਗਈ। ਕਿਸੇ ਵੇਲੇ ਨਹੀਂ ਤਾਂ 4-4 ਲੱਖ ਵੋਟ ਜਿਹੜੀ ਪੈਂਦੀ ਰਹੀ ਹੈ ਭਾਜਪਾ ਨੂੰ। ਆਪਾਂ ਕਹਿ ਸਕਦੇ ਕਿ ਹੁਣ ਵੀ ਜਿਹੜਾ ਫੈਸਲਾ ਜਿਹੜਾ ਗਲਤ ਰਿਹਾ ਜਿਹੜਾ ਪਾਰਟੀ ਦਾ, ਮਿਹਨਤ ਤੁਸੀਂ ਕੀਤੀ ਹੈ?
ਦੇਖੋ, ਇਹ ਤਾਂ ਨਹੀਂ ਮੈਂ ਕਹਿ ਸਕਦਾ ਫੈਸਲਾ ਗਲਤ ਰਿਹਾ ਕਿਸੇ ਨੇ, ਜਿਹੜਾ ਹਾਈ ਕਮਾਂਡ ਨੇ ਬੜਾ ਸੋਚ ਸਮਝ ਕੇ ਕੀਤਾ ਹੋਏਗਾ ਫੈਸਲਾ, ਜੋ ਵੀ ਕੀਤਾ ਹੋਏਗਾ। ਪਰ ਹਾਂ, ਉਹ ਲੋਕਾਂ ਨੇ ਉਸ ਤਰੀਕੇ ਨਾਲ ਉਹਨੂੰ ਸਵੀਕਾਰ ਨਹੀਂ ਕੀਤਾ। ਔਰ ਉਹ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀਆਂ ਕਮੀਆਂ ਜਿਹੜੀਆਂ ਰਹਿ ਗਈਆਂ, ਉਹਨਾਂ ਤੇ ਜ਼ਰੂਰ ਅਸੀਂ ਜਿਹੜਾ ਵਿਚਾਰ ਕਰਾਂਗੇ, ਕਿਉਂਕਿ ਇਸ
ਹੁਣ ਤੱਕ ਭਾਜਪਾ ਅਕਾਲੀ ਦਲ ਨਾਲ ਰਲ ਕੇ ਲੜਦੀ ਆਈ ਹੈ, ਇਸ ਵਾਰ ਇਕੱਲੇ ਲੜਿਆ, ਤੁਹਾਨੂੰ ਲੱਗਾ ਵੀ ਉਹ ਚੀਜ਼, ਉਹ ਕਮੀ ਪਾਰਟੀਆਂ ਜਿਹਨੇ, ਹਾਲਾਂਕਿ ਅਕਾਲੀ ਦਲ 'ਚ ਵੀ ਕਮੀ ਕਿੰਨੀ ਹੈ, ਉਹੀ ਕਮੀ ਭਾਜਪਾ 'ਚ ਕਿੰਨੀ ਹੈ?
ਦੇਖੋ, ਇਕੱਠਿਆਂ ਲੜਨ ਦਾ ਫਾਇਦੇ ਤਾਂ ਹੁੰਦੇ ਹੀ, ਉਹਦੇ 'ਚ ਕੋਈ ਸ਼ੱਕ ਨਹੀਂ ਹੈ। ਜੇ ਅਸੀਂ ਇਹ ਮਿਲ ਕੇ ਲੜਦੇ ਤਾਂ ਸ਼ਾਇਦ ਇਹਦੇ ਨਤੀਜੇ ਵੀ ਕੁਝ ਹੋਰ ਹੁੰਦੇ। ਪਰ ਜਿੱਥੇ ਤੱਕ ਜੇ ਅਸੀਂ ਇਹ ਕਹੀਏ ਕਿ ਵੀ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਇਹਨਾਂ ਚੁਣਾਵਾਂ 'ਚ ਕੋਈ ਘੱਟ ਨਹੀਂ ਰਹੀ, ਵੱਧ ਰਹੀ ਹੈ। ਔਰ ਤੁਸੀਂ ਦੇਖੋ ਕਿ ਜਿਨ੍ਹਾਂ ਸੀਟਾਂ ਦੇ ਉੱਤੇ ਅਸੀਂ ਕਦੀ ਲੜੇ ਹੀ ਨਹੀਂ, ਜਿੱਦਾਂ ਫਿਰੋਜ਼ਪੁਰ, ਲੁਧਿਆਣਾ, ਅਨੰਦਪੁਰ ਸਾਹਿਬ, ਇਹਨਾਂ ਦੇ ਉੱਤੇ ਅਸੀਂ ਅਕਾਲੀ ਦਲ ਤੋਂ ਵੱਧ ਜਿਹੜੀ ਉਸ ਤੋਂ ਵੱਡੀ ਪੋਜੀਸ਼ਨ 'ਚ ਆ, ਜਿੱਥੇ ਕਿ ਹਮੇਸ਼ਾ ਅਕਾਲੀ ਦਲ ਲੜਦਾ ਰਿਹਾ। ਫਿਰੋਜ਼ ਉੱਧਰਲੇ ਕੁਛ ਏਰੀਏ ਤੇ ਐਸੇ ਆ ਕਿ ਜਿੱਥੇ ਅਸੀਂ ਐਮਐਲਏ ਵੀ ਨਹੀਂ ਕੋਈ ਲੜਦੇ ਤੇ ਕੋਈ ਵੀ ਪੂਰੇ ਦਾ ਪੂਰਾ ਬ੍ਰਿਟਾਂ ਖਾਲੀ ਪਈਆਂ, ਉਹਨਾਂ ਉਸ ਏਰੀਏ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਅਕਾਲੀ ਦਲ ਤੋਂ ਵਧੀਆ ਵੱਧ ਰਹੀ ਹੈ। ਸੋ ਇਹ ਮੇਰਾ ਖਿਆਲ ਹੈ ਕਿ ਵੀ ਇਹਨੂੰ ਅਸੀਂ ਪੋਜ਼ਿਟਿਵ ਵੇ ਨਾਲ ਵੀ ਦੇਖਾਂਗੇ ਕਿ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਉਤਸ਼ਾਹ ਜ਼ਿਆਦਾ ਹੈ।
ਵੋਟ ਸ਼ੇਅਰ ਵਧਿਆ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ?
ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਤਾਂ ਬਹੁਤ ਜ਼ਿਆਦਾ ਵਧਿਆ। ਜਿਹੜੀਆਂ ਹੁਣ ਮੰਨ ਮੈਂ ਐਗਜ਼ਾਮਪਲ, ਮੈਂ ਲੁਧਿਆਣਾ ਦਾ ਚੋਣ ਇੰਚਾਰਜ ਵੀ ਸੀਗਾ ਤੇ ਚੋਣ ਉਹਦੇ 'ਚ ਜੇ ਦੇਖਿਆ ਜਾਵੇ ਤੇ ਅਕਾਲੀ ਦਲ ਚੌਥੇ ਨੰਬਰ ਤੇ ਆਇਆ ਸੀ, ਦੂਜੇ ਨੰਬਰ, ਔਰ ਅਕਾਲੀ ਚੌਥੇ ਨੰਬਰ ਤੇ ਵੀ ਬੜਾ ਫਰਕ ਹੈ। ਅਨੰਦਪੁਰ ਸਾਹਿਬ ਜਿਹੜਾ ਸੀ, ਹਮੇਸ਼ਾ ਹੀ ਦਾਅਵਾ ਕਰਦਾ ਰਿਹਾ ਕਿ ਅਕਾਲੀ ਦਲ ਕਿ ਸਾਡੀ ਇਹ ਟ੍ਰੈਡੀਸ਼ਨਲ ਸੀਟ ਰਹੀ ਹੈ, ਪੰਥਕ ਸੀਟ ਹੈ।
ਪੰਥਕ ਸੀਟ ਹੈ।
ਉੱਥੇ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਤੇ ਕਿੱਥੇ ਆ ਤੇ ਔਰ ਅਕਾਲੀ ਦਲ ਦੀ ਕਾਰਗੁਜ਼ਾਰੀ ਤਾਂ ਚੌਥੇ ਨੰਬਰ ਤੇ ਆ। ਸੋ ਉਹਨਾਂ ਚੀਜ਼ਾਂ ਦੇ ਵਿੱਚ ਇਹ ਦੇਖ ਕੇ ਇੱਕ ਮੈਸੇਜ ਇਹ ਵੀ ਹੈ ਕਿ ਵੀ ਭਾਰਤੀ ਜਨਤਾ ਪਾਰਟੀ ਦਾ ਅਕਸ਼ ਪਹਿਲੇ ਨਾਲੋਂ ਕਿਤੇ ਜ਼ਿਆਦਾ ਅੱਗੇ ਵਧਿਆ ਹੈ।
ਇੱਕ ਸਰ, ਪੰਜਾਬ ਦੇ ਵਿੱਚ ਦੋ ਸੀਟਾਂ ਤੇ ਇੱਦਾਂ ਦੀ ਜਿੱਤ ਹੋਈ ਹੈ ਜਿਹੜੀ ਅਲਗਾਵਵਾਦੀ ਸੋਚ ਨੂੰ ਮਤਲਬ ਕਹਿ ਸਕਦੇ ਹਾਂ ਆਪਾਂ। तो क्या सर, आने वाले टाइम में अकाली भाजपा गठबंधन जरूरी होगा पंजाब के लिए?
ਦੇਖੋ, ਇਹ ਜੋ ਗਠਬੰਧਨ ਹੋਣਾ ਨਹੀਂ ਹੋਣਾ, ਇਹ ਸਾਡੇ ਲੈਵਲ ਦਾ ਕੰਮ ਨਹੀਂ ਹੈ, ਇਹ ਤਾਂ ਹਾਈ ਕਮਾਂਡ ਦਾ ਕੰਮ ਹੈ ਔਰ ਇਹ ਕੇਂਦਰ ਦੇ ਜਿਹੜੇ ਲੋਕ ਆ, ਉਹ ਬੈਠ ਕੇ ਹੀ ਤੈਅ ਕਰਨਗੇ ਕਿ ਹੁਣ ਉਹ ਕੀ ਉਹਦੇ ਤੇ ਨਿਰਣੈ ਕੀ ਲੈਣਾ। ਅਲਬੱਤਾ ਲੋਕਾਂ ਨੇ ਹੁਣ ਫੈਸਲਾ ਦਿੱਤਾ, ਉਹ ਲੋਕਾਂ ਦੇ ਦਿੱਤੇ ਹੋਏ ਫੈਸਲੇ ਨੂੰ ਆਪਾਂ ਝੁਠਲਾ ਤਾਂ ਨਹੀਂ ਸਕਦੇ, ਉਹਦੇ ਤੋਂ ਕੋਈ ਮੁੱਖ ਮੋੜ ਵੀ ਨਹੀਂ ਸਕਦੇ ਉਹਨਾਂ ਨੂੰ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.